ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਸੋ ਬਰਨਾਲਾ ਜ਼ਿਲ੍ਹਾ ਵੀ ਇਹਦੇ ਨੇੜ ਦਾ ਦੱਸੋ, ਤੇ ਇਹ ਤੋਂ ਇਲਾਵਾ ਵੈਸੇ ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਸਮਰਾ ਡੇਅਰੀ ਫਾਰਮ ਤੇ ਬਾਈ ਦਾ ਨਾਮ ਪ੍ਰਦੀਪ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਘਰ ਸੁੱਖ ਨਾਲ ਭਰਿਆ ਹੋਇਆ ਦੋਸਤੋ ਗਾਵਾਂ ਦੇ ਨਾਲ। ਵਿਕਰੀ ਵਾਲੇ ਨਗ ਬਹੁਤ ਸਾਰੇ ਹੁੰਦੇ ਆ ਤੇ ਉਸੇ ਤਰ੍ਹਾਂ ਹੀ ਅੱਜ ਫੇਰ ਹਰੇਕ ਨਸਲ ਤੁਹਾਨੂੰ ਇੱਥੇ ਖੜੀ ਮਿਲੂਗੀ ਤੇ ਕਾਫੀ ਸਾਰੇ ਪਸ਼ੂ ਵਿਕਰੀ ਵਾਲੇ ਆ। ਸੋ ਆਪਾਂ ਸ਼ੁਰੂਆਤ ਕਰਾਂਗੇ ਇਸ ਸਾਈਡ ਤੋਂ ਤੇ ਅੱਜ ਤੁਹਾਨੂੰ ਜ਼ਿਆਦਾਤਰ ਪਹਿਲਣ ਵਹਿੜਾਂ ਦਿਖਾਊਂਗਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਇੱਕ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਆ ਕੇ ਦੇਖਣਾ ਤੁਹਾਡਾ ਕੰਮ ਹੈ। ਸੋ ਆਓ ਇਸ ਸਾਈਡ ਤੋਂ ਸ਼ੁਰੂਆਤ ਕਰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਸੁੱਖ ਨਾਲ ਕਾਫੀ ਨਗ ਦਿਖਾਵਾਂਗੇ ਆਪਾਂ।
ਹਾਂ ਬਾਈ, ਪੰਦਰਾਂ ਕੁ ਜਾਨਵਰ ਸੇਲ ਹੋ ਕੇ ਚਲੇ ਗਏ ਤੋਂ ਪਹਿਲਾਂ।
ਠੀਕ ਹੈ।
ਟੋਟਲ ਜਾਨਵਰ ਤਾਂ ਕਾਫੀ, ਬਾਕੀ ਹੁਣ ਰੂਟੀਨ 'ਚ ਮੰਨ ਕੇ ਵੀ ਘੱਟੋ ਘੱਟ ਤੀਹ ਪੈਂਤੀ ਜਾਨਵਰ ਹਰ ਟਾਈਮ ਮਿਲਣਗੇ, ਜਿੰਨੇ ਕਿ ਚਲੋ ਵਗ ਜਾਂਦੇ, ਹੁਣ ਆਉਣ ਵਾਲੀਆਂ ਵੀ ਨਹੀਂ ਬੈੜਾਂ ਛੇ ਸੱਤ।
ਤਿੰਨ ਤਾਂ ਹੁਣੇ ਹੀ ਚੜਾ।
ਹਾਂ, ਤਿੰਨ ਹੁਣੇ ਚੜਾਏ, ਕੁਛ ਸੁਬਾਹ ਗਈਆਂ, ਕੁਛ ਕੱਲ ਵਗ ਗਈਆਂ ਸੀ। ਕੱਲ ਤੁਸੀਂ ਮੇਲੇ ਤੇ ਸੀ ਨਾ, ਤਾਂ ਕਰਕੇ।
ਸਹੀ ਸਹੀ ਹੈ।
ਹਾਂ ਬਾਈ।
ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ।
ਅੱਜ ਜ਼ਿਆਦਾ ਪਹਿਲਾਂ ਨਾ ਬੱਚੇ ਨੇ ਬਾਈ ਜੀ ਜੀਤ, ਬਾਕੀ ਦੂਜੇ ਨੰਬਰ ਤੇ ਇੱਕ ਆਪਾਂ ਗੱਲ ਇਹ ਕਹਿੰਦੇ ਬਾਈ, ਦੇਖ ਤਸੱਲੀ ਕਰ ਲਓ ਇੱਥੇ ਆਪਣੇ ਗੇਟ ਦੇ ਅੰਦਰ ਕੋਈ ਵੀ ਭਰਾ।
ਠੀਕ ਹੈ।
ਵੈਸੇ ਆਪਾਂ ਅੱਜ ਤੱਕ ਤਾਂ ਕਦੇ ਵੀਡੀਓ 'ਚ ਇਹ ਤਾਂ ਕਹੀ ਨਹੀਂ ਵੀ ਸਾਡੀ ਦੁੱਧ ਦੀ ਗਾਰੰਟੀ ਹੈ ਜਾਂ ਕੀ ਆ ਦੁੱਧ, ਕਿਉਂਕਿ ਬਈ ਲੈਣ ਵਾਲਾ ਚਾਹੀਦਾ, ਹਾਂ, ਹੁਣ ਤਿਆਰ ਦੁੱਧ ਵਾਲੀ ਗਾਂ ਵੀ ਆਪਣੇ ਫਾਰਮ ਤੇ ਇਸ ਟਾਈਮ ਮੌਕੇ ਤੇ ਤੀਹ ਕਿਲੋ ਤਿਆਰ ਚੌਥੇ ਦਿਨ ਵਾਲੀ ਵੀ ਖੜੀ ਆ।
ਸੇਵਾ ਚਾਹੀਦੀ। ਹੂੰ
ਬਾਕੀ ਜ਼ਿਆਦਾ ਜਾਨਵਰ ਬਾਈ ਪੱਚੀ ਤੋਂ ਲੈ ਕੇ ਤੀਹ ਪੈਂਤੀ ਕਿਲੋ ਦੇ ਵਿੱਚ ਵਾਲੇ ਨੇ। ਇੱਕ ਬੱਚੀ ਬਹੁਤ ਜ਼ਿਆਦਾ ਮੰਨ ਕੇ ਹਾਈਐਸਟ ਵਧੀਆ ਬੱਚੀਆਂ ਨੇ ਦੋ, ਜਿਨ੍ਹਾਂ ਨੇ ਚਾਲੀ ਬਿਆਲੀ ਕਿਲੋ ਦੁੱਧ ਪਲੂਣਾ ਨੇ ਦੇ ਰੱਖਿਆ।
ਠੀਕ ਹੈ।
ਹਾਂ, ਹਾਂ ਬਾਈ, ਪਹਿਲਾ ਸੂਆ ਬਾਈ, ਓਰੀਜਨਲ ਚਾਰ ਦੰਦ।
ਸ਼ੁਰੂਆਤ ਪਹਿਲੇ ਨੰਬਰ। ਠੀਕ ਹੈ। ਕਿੰਨੇ ਕੁ ਦਿਨ ਲਊਗੀ
ਇਹ ਬਾਈ? ਹਫਤਾ ਲਊ ਬੱਚੀ।
ਰੇਟ ਕੀ ਰਹਿਣਾ?
ਰੇਟ ਬਾਈ ਮੰਨ ਕੇ ਚੱਲ ਪੋ ਉਹਦਾ ਰੇਟ ਵਿੱਚ ਇੱਕ ਪੰਜ ਦਸ ਵਾਲੇ ਜਾਨਵਰ ਉਹ ਵੀ ਆਪਾਂ ਦਿਖਾਵਾਂਗੇ ਕੱਲੇ ਕੱਲੇ।
ਹੂੰ
ਇਹ ਬੱਚੀ ਬਾਈ ਡੇਢ ਲੱਖ ਰੁਪਏ ਦੀ ਦੇਵਾਂਗੇ, ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਦਈਏ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ, ਡੇਢ ਲੱਖ ਦੇ ਵਿੱਚ ਇਹ ਵੈੜ ਮਿਲੂਗੀ, ਪਹਿਲਾ ਸੂਆ ਸੂਗੀ।
ਵਧੀਆ ਬੱਚੇ ਬਾਈ, ਪਲੂਣ ਮੰਨ ਕੇ ਵੀ ਤੀਹ ਤੋਂ ਪੈਂਤੀ ਕਿਲੋ ਦੁੱਧ ਇਹ ਪਲੂਣ ਪਾ ਦੂਗੀ। ਚਾਰ ਦੰਦ ਆ, ਓਰੀਜਨਲ ਤੇ ਅੱਡਰ ਕੁਆਲਿਟੀ ਬੜੀ ਸ਼ਾਨਦਾਰ।
ਚੰਗੇ ਕੱਦ ਕਾਠ ਦੀ ਹੈ, ਸੋਹਣਾ ਹਵਾਨਾ, ਬਾਕੀ ਅਜੇ ਦਿਨ ਲੈਂਦੀ ਹੈ ਸੂਣ ਚ। ਕਮਾਲ ਆ ਬਾਈ ਇੱਥੋਂ। ਸੋ ਇਹ ਪਹਿਲੇ ਨੰਬਰ ਤੇ ਪਹਿਲਣ ਵੈੜ, ਡੇਢ ਲੱਖ ਰੁਪਏ ਦੀ ਡਿਮਾਂਡ ਹੈ। ਢਾਂਚਾ ਦੇਖੋ, ਬਣਾਵਟ ਇਹਦੀ ਦੇਖ ਸਕਦੇ ਹੋ, ਉੱਤੋਂ ਬਿਲਕੁਲ ਸਿੱਧੀ ਦਿਸਦੀ ਹੈ, ਸੋਹਣੀ ਹੈ, ਥਣ ਵੀ ਚੰਗੇ ਰਹਿਣਗੇ ਹੱਥੀਂ ਚਵਾਈ ਵਾਲੇ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਦੋ ਨੰਬਰ ਤੇ।
ਜਿੰਨੇ ਵੀ ਜਾਨਵਰ ਦਿਖਾਵਾਂਗੇ ਬਾਈ ਟੱਪ ਟੌਪ। ਇਹ ਬਾਈ ਦੁੱਗ ਦੇ ਦੰਦ ਹਲੇ ਨੇ ਬੱਚੀ ਨੇ ਚੱਕੇ ਆ, ਖੀਰੀਆਂ 'ਚ ਹੀ ਮੰਨੋ ਹਲੇ ਇਹਨੂੰ।
ਠੀਕ ਹੈ।
ਤੇ ਦੁੱਧ ਕਰਮ ਵਾਲੀ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਤੀਹ ਪੈਂਤੀ ਕਿਲੋ ਦੁੱਧ ਇਹਨੂੰ ਨਾਰਮਲ ਪਹਿਲੇ ਸੂਈ ਦੇ ਦੇਣਾ ਇਹਨੇ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਦਾ ਵਾਜਬ ਰੇਟ ਰਹੂਗਾ ਜਮਾ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਇਆ, ਮੰਨ ਲਓ ਚਾਲੀ ਚੋਂ ਦੋ ਹਜ਼ਾਰ ਛੋੜ ਦੇਣੀ ਆ।
ਠੀਕ ਹੈ।
ਦੋ ਵੈੜਾਂ ਕੋਈ ਵੀ ਲੈਂਦਾ ਤਾਂ ਆਪਾਂ ਪਹੁੰਚ ਦੇ ਦਿਆਂਗੇ ਪੰਜਾਹ ਕਿਲੋਮੀਟਰ ਸੌ ਤੋਂ ਦੋ ਸੌ ਲਾਸਟ ਬਸ।
ਠੀਕ ਹੈ।
ਹਾਂਜੀ।
ਸੋ ਦੇਖੋ ਦੋਸਤੋ, ਪਹਿਲਾ ਸੂਆ ਸੂਣਾ ਵੈੜ ਨੇ, ਹਜੇ ਦੁੱਗ ਵਾਲੇ ਦੰਦ ਚੱਕਣੇ ਸ਼ੁਰੂ ਕੀਤੇ ਆ, ਦੋ ਦੰਦ ਹੀ ਹੁਣ ਤੁਸੀਂ ਮੰਨ ਸਕਦੇ ਹੋ, ਦਿਨ ਹਜੇ ਲਊ, ਪਰ ਹਵਾਨੇ ਦੀ ਤਿਆਰੀ ਬਹੁਤ ਚੰਗੀ ਹੈ।
ਦਰਮਿਆਨੇ ਜੇ ਕੱਦ 'ਚ ਇੱਕ ਲੱਖ ਅਠੱਤੀ ਹਜ਼ਾਰ ਇਹਦਾ ਰੇਟ ਹੈ, ਇੱਕ ਚਾਲੀ ਦੇ ਵਿੱਚੋਂ ਦੋ ਹਜ਼ਾਰ ਛੋਟ
ਇਹ ਬਾਈ ਕੋਈ ਵੀ ਵੀਰ ਕਈ ਵਾਰ ਕਹਿੰਦਾ ਨਾ ਇਹ ਵੱਡੀ ਹਾਈਟ ਚ ਆ ਨਾ ਛੋਟੀ ਚ, ਕਿਉਂਕਿ ਉਮਰ ਦੇ ਹਿਸਾਬ ਨਾਲ ਇਹਦੀ ਹਾਈਟ ਆ ਜਿਹੜੀ ਉਹ ਬੱਤ ਆ, ਨਾ ਵੱਡੀਆਂ ਚ ਨਾ ਛੋਟੀਆਂ ਚ।
ਕਰਨੀ ਹੈ, ਬਿਲਕੁਲ। ਸੋ ਬਾਕੀ ਦੂਜੀਆਂ ਵੈੜਾਂ ਨਾਲ ਖੜੀਆਂ, ਉੱਥੋਂ ਵੀ ਅੰਦਾਜ਼ਾ ਹੁੰਦਾ, ਪ੍ਰਦੀਪ ਹਰੇਕ ਵੈੜ ਦੇ ਕੋਲ ਖੜ ਜਾਂਦਾ, ਉੱਥੋਂ ਵੀ ਤੁਹਾਨੂੰ ਜੱਜਮੈਂਟ ਹੋਊਗੀ।
ਬਹੁਤ ਵਧੀਆ ਬੱਚਾ ਬਾਈ, ਉਨੇ ਹੀ ਅੱਗੇ ਦਾ ਹਵਾਨਾ, ਉਨੀ ਪਿੱਛੇ ਤੀਹ ਕਿਲੋ ਦੁੱਧ ਜਿਹੜਾ ਵੀਰੇ ਨੂੰ ਮਰਜ਼ੀ ਮੰਨ ਕੇ ਲੈ ਲੇ।
ਹੂੰ,
ਤੇ ਗੁੱਠਾਂ ਗੱਠਾਂ ਦੇ ਇਹਦੀਆਂ ਇਦਾਂ ਦੀਆਂ ਦੇਖੋ ਇਹਦੇ ਅੱਗੋਂ ਲੈ ਕੇ ਪਿੱਛੇ ਤੱਕ।
ਸਹੀ ਹੈ। ਸੋ ਦੋਸਤੋ ਦੁੱਧ ਤੁਹਾਡੀ ਸੇਵਾ ਦਾ, ਪਰ ਤਿਆਰੀ ਬਹੁਤ ਸੋਹਣੀ।
ਬਰੀਡ ਬੜੀ ਬਾਈ, ਬਰੀਡ ਵੀ ਬਹੁਤ ਪਿਆਰੀ ਆ ਬਾਈ।
ਇਹ ਤੋਂ ਅੱਗੇ ਪ੍ਰਦੀਪ ਇਹ ਹੂੰ
ਦੰਦਾਂ 'ਚ ਚੌਗੀ ਆ, ਦੇਖਣ ਵਾਲਾ ਵੀਰ ਇਹ ਕਹੂਗਾ ਵੀ ਪਲੂਣ ਆਗੀ।
ਹੂੰ
ਦੂਜਾ ਸੂਆ, ਤੇਤੀ ਕਿਲੋ ਦੁੱਧ ਪਲੂਣ ਵੱਛੀ ਦਾ ਦਿੱਤਾ ਹੋਇਆਗਾ।
ਠੀਕ ਹੈ,
ਤੇ ਰੇਟ ਇਹਦਾ ਰਹਿਣਾ ਬਾਈ ਜੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ, ਪੈਂਤੀ ਕਿਲੋ ਦੁੱਧ ਐਤਕੀ ਵੱਛੀ ਇਹ ਪਾ ਦੂਗੀ।
ਠੀਕ ਹੈ। ਸੋ ਤਿਆਰੀ ਦੇਖੋ, ਪਿਛਾਂਹ ਨੂੰ ਵੀ ਹਵਾਨਾ ਫੁੱਲ, ਅੱਗੋਂ ਵੀ ਚੰਗਾ ਹਵਾਨਾ।
ਬਹੁਤ ਸੋਹਣੀ ਤਿਆਰੀ ਆ ਬਾਈ,
ਦੂਜਾ ਸੂਆ।
ਬਰੀਡ ਵਾਲੀ ਵੱਛੀ ਆ ਬਾਈ, ਜਿੰਨੀ ਕਹਦੇ ਵੀ ਉਨੀ ਕੱਚ ਵਰਗੀ ਬਰੀਕ ਆ।
ਠੀਕ ਹੈ।
ਬਹੁਤ ਵਧੀਆ ਵੱਛੀ ਆ, ਥਣ ਹੱਥੀ ਚਵਾਈ ਵਾਲਾ ਵੀ ਆ, ਮਸ਼ੀਨ ਵਾਲਾ ਵੀ ਆ। ਬਾਕੀ ਆਪਣੇ ਕੋਲੇ ਇੱਥੇ ਟਿਕੀ ਰਹੀ ਤਾਂ ਇੱਕ ਹਫ਼ਤਾ ਸੂੰਦੀ ਨਹੀਂ, ਤੇ ਕਈ ਵਾਰ ਗੱਡੀ ਕਰਕੇ ਕਿਸੇ ਭਰਾ ਕੋਲ ਜਾ ਕੇ ਸੂਪੇ, ਉਹ ਗੱਲ ਅਲੱਗ ਆ ਬਾਈ।
ਹੂੰ ਠੀਕ ਹੈ। ਇਹ
ਅੱਗੇ ਬਾਈ ਚਾਰ ਦੰਦ ਪਹਿਲਾ ਸੂਆ ਬਾਈ, ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕੇ ਆ।
ਕਿੰਨੇ ਦਿਨ ਲੈ ਜੂ ਪ੍ਰਦੀਪ?
ਦਿਨ ਬਾਈ ਵੱਛੀ ਇੱਕ ਹਫ਼ਤਾ ਤਾਂ ਕਲੀਅਰ ਲੈ ਜੂਗੀ, ਉਦੋਂ ਉੱਪਰ ਦੇਖੋ ਵੀ ਕਿੰਨੇ ਦਿਨ ਲੈਂਦੇ, ਉਹ ਗੱਲ ਅਲੱਗ ਆ ਗਈ।
ਹੂੰ ਠੀਕ ਹੈ।
ਤੇ ਇਹਦਾ ਰੇਟ ਬਾਈ ਜਿਹੜਾ ਹੋਊਗਾ ਬਸ ਲੈਣ ਦੇਣ ਵਾਲਾ ਰੇਟ ਹੋਊਗਾ, ਵੀ ਘਟਾਉਣ ਵਧਾਉਣ ਵਾਲਾ ਨਹੀਂ।
ਹੂੰ
ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਏ ਦੀ ਵੱਛੀ ਆਪਾਂ ਦੇ ਦੇਣੀ ਬਾਈ।
ਠੀਕ ਹੈ। ਸੋ ਇੱਕ ਲੱਖ ਤੇ ਸੈਂਤੀ ਹਜ਼ਾਰ ਦੀ ਵੈੜ ਦੱਸੋ। ਇਹਦਾ ਵੀ ਰੰਗ ਰੂਪ ਸੋਹਣਾ ਹੈ, ਹਵਾਨਾ ਚੰਗਾ ਇਹਦਾ, ਉੱਤੋਂ ਕਾਫੀ ਸੋਹਣਾ ਦਿਸਦਾ, ਚੰਗਾ ਜੁੜਿਆ ਹੋਇਆ ਹਵਾਨਾ, ਫਿਟਿੰਗ ਵਾਲਾ ਬਣਤਰ ਵੀ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਸੈਂਤੀ ਹਜ਼ਾਰ ਦੀ ਇਹ ਮਿਲੂਗੀ। ਸੂਆ ਪਹਿਲਾ ਇਹਨੇ ਸੂਣਾ।
ਵਧੀਆ ਬੈੜਾ ਨੇ ਬਾਈ ਜੀ, ਜਿੱਦਾਂ ਹੁਣ ਨਵੇਂ ਫਾਰਮ ਆਪਣੇ ਪੰਜਾਬ 'ਚ ਬਹੁਤ ਸੋਹਣੇ ਬਣ ਰਹੇ ਨੇ।
ਹੂੰ
ਬਾਕੀ ਦੂਜੇ ਨੰਬਰ ਤੇ ਬਾਈ ਦੁੱਧ ਵਾਲੀ ਗੱਲ ਤਾਂ ਇਹ ਹੁੰਦੀ ਹੈ, ਦੇਖੋ ਆਪਣੇ ਹੁਣ ਬਹੁਤ ਸੋਹਣਾ ਰਿਕਾਰਡ ਬਣਿਆ ਗਿਆ ਐਤਕੀ ਹੈ ਨਾ ਦੁੱਧ ਦਾ।
ਹੂੰ ਹੂੰ
ਬਾਕੀ ਕੇਅਰ ਤੇ ਵੀ ਡਿਪੈਂਡ ਕਰਦਾ, ਦੁੱਧ 'ਚ ਆਪਾਂ ਚਾਲੀ ਕਿਲੋ ਵਾਲੀ ਗਾਂ ਤਿਆਰ ਲੈ ਲਈਏ, ਜੇ ਅੱਗੇ ਕੇਅਰ ਨਾ ਹੋਵੇ ਬਾਈ ਦੁੱਧ ਕਿੱਥੋਂ ਦੂ।
ਹੂੰ
ਹੁਣ ਆਪਣੇ ਜਿੰਨੇ ਇੱਕ ਤੋਂ ਲੈ ਕੇ ਐਂਡ ਤੱਕ ਸਾਰੇ, ਇੱਕ ਸਿਰਫ ਆਪਣੇ ਕੋਲੇ ਕ੍ਰਾਸ ਗਾਂ, ਉਹ ਆਪਾਂ ਦੱਸ ਕੇ ਦੇਣੀ ਆ ਵੀਡੀਓ 'ਚ। ਹੁਣ ਅੱਗੇ ਵੱਛੀ ਆ ਗਈ ਬਈ, ਇਹਨੇ ਤੀਹ ਕਿਲੋ ਦੁੱਧ ਪਲੂਣ ਨੇ ਦਿੱਤਾ, ਛੇ ਦੰਦ ਦਾ, ਦੂਜਾ ਸੂਆ, ਬਰੀਡ ਨਸਲ ਦੇਖ ਕਿੰਨੀ ਸੋਹਣੀ ਆ।
ਠੀਕ ਹੈ। ਰੇਟ ਇਹਦਾ?
ਇਹਦਾ ਰੇਟ ਬਾਈ ਲੈਣ ਦੇਣ ਵਾਲਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ।
ਠੀਕ ਹੈ, ਇੱਕ ਲੱਖ
ਵੀ ਇਹ ਨਹੀਂ ਹੈਗਾ ਬਈ ਜਗਜੀਤ ਪਹਿਲਾਂ ਆਪਾਂ ਡੇਢ ਲੱਖ ਮੰਗ ਲਓ, ਮੁੜ ਕੇ ਘੱਟ ਵੱਧ ਕਰ ਲਓ ਹਨਾ।
ਹੂੰ
ਲੈਣ ਦੇਣ ਵਾਲੀ ਰੇਟ ਦੱਸਾਂਗੇ, ਫਿਕਸ ਹਵਾਨੇ ਦੀ ਆ ਬਿਲਕੁਲ।
ਇੱਕ ਲੱਖ ਤੇ ਬੱਤੀ ਹਜ਼ਾਰ ਚ ਇਹ ਵੈੜ ਮਿਲੂ। ਦੂਜਾ ਸੂਆ ਇਹਨੇ ਸੂਣਾ, ਦਿਨ ਹਜੇ ਲੈਂਦੀ ਹੈ ਸੂਣ ਚ। ਲਿਆ ਬਾਈ।
ਬਹੁਤ ਬਾਕੀ ਜਿੰਨੀਆਂ ਵੈੜਾਂ ਨੇ ਬਾਈ ਬਿਲਕੁਲ ਫਿਕਸ ਹਵਾਨੇ ਦੀਆਂ ਨੇ।
ਹਾਂ, ਇਹ ਤੋਂ ਅੱਗੇ ਜਿਹੜੀ ਗਾਂ ਪਤਾ।
ਅੱਗੇ ਬਾਈ ਵੈੜ ਆ ਗਈ, ਮਾਲਕਾਂ ਨੇ ਦੁੱਧ ਵੀਰੇ ਆਪਾਂ ਨੂੰ ਜ਼ਿਆਦਾ ਦੱਸਿਆ, ਪਰ ਆਪਾਂ ਉਹਦੇ ਹਿਸਾਬ ਨਾਲ ਨਹੀਂ ਕਹਿੰਦੇ, ਆਪਾਂ ਕਹਿੰਦੇ ਜਿਹੜਾ ਵੀ ਵੀਰ ਆਪਣੀ ਸਮਝ ਨਾਲ ਲੈ ਲੂਗਾ ਵੀ ਆਪਾਂ ਕਿੰਨਾ ਲੈ ਸਕਦੇ ਆ।
ਹੂੰ
ਛੇ ਦੰਦ ਦੂਜਾ ਸੂਆ ਬਾਈ, ਤੇ ਇਹ ਵੱਛੀ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਆਪਾਂ ਦੇ ਦਿਆਂਗੇ।
ਠੀਕ ਹੈ, ਤੋਰੀ ਬਾਈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ, ਦੁੱਧ ਤੁਹਾਡੀ ਸਮਝਦਾ ਹੈ।
ਹਾਂ ਵੀ ਆਪਾਂ ਇਹ ਨਹੀਂ ਚਲੋ ਕੋਈ ਨਹੀਂ ਘੱਟ ਦੱਸਦਾ ਜਦੋਂ ਅੱਗੇ ਲੈਣ ਜਾਂਦੇ ਆਂਗੇ।
ਹੂੰ
ਨਸਲ ਬਰੀਡ ਬਹੁਤ ਸੋਹਣੀ ਆ ਵੈੜ ਦੀ।
ਹਜੇ ਸਪੇਸ ਫੁੱਲ ਪਈ ਹੈ ਹਵਾਨੇ ਦੇ ਵਿੱਚ।
ਬਾਕੀ ਬਾਈ ਜਿੰਨੇ ਵੀ ਜਾਨਵਰ ਆ ਜਗਜੀਤ ਸਾਰੇ ਦੰਦਾਂ 'ਚ ਨੇ, ਬਾਕੀ ਰਿਕਾਰਡ ਵਾਲੇ ਜਾਨਵਰ ਨੇ ਵਧੀਆ।
ਠੀਕ ਹੈ।
ਅੱਗੇ ਵੱਛੀ ਆ ਗਈ ਕਰਮ ਵਾਲੀ ਬਾਈ, ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕਦੀ ਆ, ਪਹਿਲਾ ਸੂਆ, ਫੁੱਲ ਹਾਈਟ ਦੀ।
ਕਿੰਨੇ ਕੁ ਦਿਨ ਲਊ?
ਦਿਨ ਬਾਈ ਜਗਜੀਤ ਇਹ ਵੱਛੀ ਹਲੇ ਕੱਢੂਗੀ ਪੰਦਰਾਂ।
ਠੀਕ ਹੈ।
ਇਧਰੋਂ ਹਾਈਟ ਦੇਖ ਸਕਦੇ ਹੋ ਜੀ, ਬਹੁਤ ਵਧੀਆ ਫਾਰਮ ਚੋਂ ਲਈ ਆ।
ਠੀਕ ਹੈ।
ਤੇ ਦੁੱਧ ਵੱਛੀ ਪਹਿਲਣ ਮੰਨ ਕੇ ਪੈਂਤੀ ਕਿਲੋ ਦਾ ਦੁੱਧ ਖੁੱਲਾ, ਚਾਲੀ ਕਿਲੋ ਦੁੱਧ ਦੇ ਨੇੜੇ ਵੱਛੀ ਪਾ ਦੂ।
ਰੇਟ ਇਹਦਾ ਪ੍ਰਦੀਪ?
ਰੇਟ ਬਾਈ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ, ਸੋਰੀ।
ਰੇਟ ਤਾਂ ਬਾਈ ਦੇਖ ਜਾਨਵਰ ਜਾਨਵਰ ਦਾ ਹੁੰਦਾ ਹਨਾ, ਹੁਣ ਦਸ ਦਸ ਲੱਖ ਦੀ ਵੀ ਗਾਂ ਵਿਕੀ ਜਾਂਦੀ ਆ, ਚਾਰ ਚਾਰ ਲੱਖ ਦੀ ਵੀ ਗਾਂ ਵਿਕੀ ਜਾਂਦੀ ਆ।
ਸਹੀ ਹੈ।
ਬਾਕੀ ਹਰ ਤਰ੍ਹਾਂ ਦਾ ਰੇਟ ਆਪਣੇ ਕੋਲੇ ਫਾਰਮ ਤੇ ਮੌਜੂਦ ਆ, ਲੱਖ ਵਾਲਾ ਵੀ ਆ, ਪੰਜ ਵਾਲਾ ਵੀ ਆ, ਦਸ ਵਾਲਾ ਵੀ ਆ। ਇਹ ਵੱਛੀ ਇੰਨੀ ਤਿਆਰ ਹੋ ਬਾਈ ਜਗਜੀਤ ਵੀ ਦੇਖ ਸਾਹਮਣੇ ਵਾਲੇ ਵੀਰ ਆਪਣੇ ਨਾਲੋਂ ਵੀ ਸਮਝਦਾਰ ਨੇ।
ਹੂੰ।
ਬਾਕੀ ਪਰ ਵੀ ਇਹਦਾ ਸਰੀਰਕ ਬਣਤਰ ਦੇਖੋ ਕਿੰਨੀ ਸ਼ਾਨਦਾਰ ਆ, ਹਾਈਟ ਕਿੱਡੀ ਆ, ਸਟ੍ਰੇਟ ਇੰਨੀ ਕੁ ਜ਼ਿਆਦੇ ਆ। ਬਾਕੀ ਪੰਜ ਵੱਛੀਆਂ ਬਾਈ ਜਗਜੀਤ ਪਲੂਣਾ ਆਪਣੇ ਕੋਲੇ ਹੋਰ ਆਉਣ ਵਾਲੀਆਂ ਨੇ, ਉਹ ਥੋੜੀਆਂ ਲੇਟ ਹੋ ਗਈਆਂ ਵੀਡੀਓ ਤੋਂ ਮੰਨ ਲਓ।
ਠੀਕ ਹੈ। ਓਕੇ। ਸੋ ਇਹ ਤੋਂ ਅੱਗੇ ਦੋਸਤੋ ਇਸ ਸਾਈਡ ਤੇ ਕੁਛ ਬੈਠਾ।
ਅੱਗੇ ਬੱਚੀਆਂ ਬਾਈ ਦੋ ਆ ਗਈਆਂ, ਬਹੁਤ ਵੱਡੀਆਂ ਵੱਡੀਆਂ ਵੱਛੀਆਂ ਨੇ ਇਹ।
ਹੂੰ
ਇੱਕ ਤਾਂ ਇਦੋਂ ਅੱਗੇ ਦਿਖਾਉਂ, ਉਹਦਾ ਫੁੱਲ ਹੀ ਵੱਡੀ ਆ।
ਹੂੰ।
ਇਹ ਵੱਛੀ ਦਾ ਬਾਈ ਜਗਜੀਤ ਬਿਆਲੀ ਕਿਲੋ ਦੁੱਧ ਦਿੱਤਾ ਹੋਇਆਗਾ, ਦੂਜਾ ਸੂਆ ਕਰਮ ਵਾਲੀ ਦਾ, ਤੇ ਪੰਦਰਾਂ ਦਿਨਾਂ ਦੀ ਇਹ ਕੱਚੀ ਆ।
ਠੀਕ ਹੈ। ਹੂੰ।
ਤੇ ਬਹੁਤ ਤੋਰ ਪੱਤੇ ਨੂੰ ਬਹੁਤ ਵਧੀਆ ਵੈੜ ਆ ਬਾਈ। ਇਹ ਵੱਛੀ ਬਾਈ ਆਪਾਂ ਦੋ ਲੱਖ ਤੇ ਦਸ ਹਜ਼ਾਰ ਦੀ ਵੱਛੀ ਆਪਾਂ ਇਹ ਦੇਵਾਂਗੇ।
ਕੀ ਰੇਟ? ਬਹੁਤ ਸੋਹਣੀ ਬਣਤਰ ਆ ਦੋਸਤੋ ਵੈੜ ਦੀ। ਹਵਾਨਾ ਫਿਕਸ ਜਿਹਾ ਰੱਖੂਗੀ, ਨਾੜਾਂ ਬਹੁਤ ਕੱਢੂਗੀ ਹਵਾਨੇ ਦੇ ਉੱਤੇ। ਸੂਆ ਇਹਦਾ
ਪੰਦਰਾਂ ਦਿਨ ਬਾਈ ਇਹਦੇ ਹਲੇ ਕਲੀਅਰ ਡੇਟ ਦੇ ਹਿਸਾਬ ਨਾਲ ਪਏ ਨੇ।
ਨਰੋਈ ਫੁੱਲ ਹੈ ਇਹ। ਨਰੋਈ ਵੈੜ ਦੋਸਤੋ, ਫਾਰਮ ਚੋਂ ਖੁੱਲੀ ਫਿਰਦੀ ਬਾਈ ਨੇ ਲਿਆਂਦੀ ਹੈ।
ਬਹੁਤ ਪਿਆਰੀ ਵੈੜ ਆ ਬਾਈ। ਕੀਮਤ ਤਾਂ ਦੇਖ ਜਾਨਵਰ ਜਾਨਵਰ ਦੀ ਲੱਗਣੀ ਤਾਂ ਇੰਨੀ ਕੁ ਸ਼ਾਨਦਾਰ ਆ ਵੀ ਭੁੱਖ ਲੈਂਦੀ ਇਹਨੂੰ ਵੇਖ ਕੇ।
ਕਮਾਲਾ ਬਾਈ ਲੈ ਆ ਵਾ।
ਨਸਲ, ਬਰੀਡ, ਕੁਆਲਿਟੀ ਹਰ ਅੰਗ ਤੋਂ ਕਿਸੇ ਵੀ ਐਂਗਲ ਤੋਂ ਇਹ ਹੱਥ ਨਹੀਂ ਤਰਾਉਂਦੀਆਂ। ਜਿੰਨੀਆਂ ਵੀ ਵੈੜਾਂ ਦਿਖਾਵਾਂਗੇ ਇੱਕ ਇੱਕ ਤੋਂ ਇੱਕ ਆ।
ਹਾਂ, ਇਹ ਤੋਂ ਅੱਗੇ ਜਿਹੜੀ ਵੈੜ ਆ।
ਇਹ ਇਦਾਂ ਦੀ ਵੈੜ ਆ ਗਈ ਬਾਈ, ਜਿਵੇਂ ਆਪਾਂ ਕਹਿੰਦੇ ਆ ਕੰਪੀਟੀਸ਼ਨ ਲੈਵਲ ਦੀ ਵੱਛੀ। ਹਾਈਟ ਦਾ ਅੰਦਾਜ਼ਾ ਮੇਰਾ ਤੂੰ ਲਾ ਸਕਦਾ ਇੱਧਰ ਖੜਾ।
ਸਹੀ ਹੈ।
ਛੇ ਦੰਦ ਆ ਬਾਈ, ਦੂਜਾ ਸੂਆ ਇਹ, ਤੇ ਪੰਦਰਾਂ ਦਿਨ ਤਾਂ ਇਹਨੇ ਕਰਮ ਵਾਲੀ ਦੇ ਨਾਰਮਲ ਪਏ ਨੇ।
ਹੂੰ ਹੂੰ।
ਦੁੱਧ ਨੇ ਬਿਆਲੀ ਤਰਤਾਲੀ ਕਿਲੋ ਪਲੂਣ ਨੇ ਚਵਾਇਆ ਹੋਇਆ।
ਠੀਕ ਹੈ।
ਹਾਈਟ ਕੋਈ ਵੀ ਵੀਰ ਦੇਖ ਸਕਦਾ ਵੀ ਕੋਈ ਦੂਰ ਨੇੜੋਂ ਦੇਖਦਾ ਹੁੰਦਾ ਨਾ, ਦੂਰੋਂ ਕਈ ਵਾਰ ਜਾਨਵਰ ਕਿੱਦਾਂ ਲੱਗਦਾ।
ਸਹੀ ਹੈ।
ਤੋਰ।
ਕੀ ਰੇਟ ਰਹਿਣਾ ਇਹਦਾ ਪਤੀ?
ਇਹ ਵੱਛੀ ਬਾਈ ਜਗਜੀਤ ਦੋ ਲੱਖ ਦਸ ਹਜ਼ਾਰ ਦੀ ਇਹ ਦੇਵਾਂਗੇ।
ਉਧਰ ਨੂੰ ਤੋਰੀ, ਧੁੱਪ ਚ ਜਾਣ ਦੇ ਬਾਈ। ਵੈੜ ਦੇਖੋ ਦੋਸਤੋ,
ਫੁੱਲ ਵਧੀਆ ਢਾਂਚੇ ਦੀ ਵਹਿੜ ਆ ਬਾਈ। ਇੱਥੇ ਰੋਕ ਲਈ।
ਫਿਕਸ ਬਿਲਕੁਲ ਹਵਾਨਾ, ਹਾਈਟ ਫੁੱਲ ਹੈ, ਲੰਬਾਈ ਫੁੱਲ ਹੈ। ਜੱਜਮੈਂਟ ਤੁਹਾਨੂੰ ਵੀਡੀਓ ਦੇ ਵਿੱਚ ਹੋ ਜਾਣੀ ਹੈ।
ਕਈ ਵਾਰ ਬਈ ਵੀਡੀਓ 'ਚ ਬੰਦੇ ਨੂੰ ਉਹ ਵੀ ਲੱਗਦੀ ਹੁੰਦੀ ਵੀ ਛੋਟੀ ਲੱਗਦੀ ਹੁੰਦੀ ਜਾਂ ਕਿਵੇਂ, ਐਂ ਦੇਖ ਲੈ ਵੀ ਇੱਥੋਂ ਹੁਣ ਆਈਡੀਆ।
ਸਹੀ ਲਿਆ,
ਤੇ ਬਾਕੀ ਹਵਾਨੇ ਵਾਲਾ ਜਿਹੜਾ ਇਹਦੇ ਬਣਤਰ ਆ ਬੜੀ ਪਿਆਰੀ ਆ ਬਾਈ, ਜਿੰਨਾ ਵੀ ਲਾਊ ਜਿਵੇਂ ਆਪਾਂ ਕਹਿੰਦੇ ਨੇ ਵੀ ਕੰਪੈਕਟ ਆਰਡਰ ਬਿਲਕੁਲ ਬਹੁਤ ਸ਼ਾਨਦਾਰ।
ਸਹੀ ਲਿਆ ਬਾਈ ਵਾਪਸ।
ਲੈ ਹਾਂ
ਸੋ ਅੱਗੇ ਦੱਸੋ ਇਹ।
ਬਾਈ ਜੀ, ਚਾਰ ਦਿਨਾਂ ਦੀ ਸੂਈ ਆ ਜਗਜੀਤ, ਤੇ ਲਈ ਆਪਾਂ ਘਰੋਂ ਆ ਇਹ ਵਹਿੜ ਤੇ ਘਰੇਲੂ ਵੀਰ ਕੋਲੋਂ ਲਈ ਆ।
ਹੂੰ ਹੂੰ
ਪਹਿਲੇ ਸੂਏ ਦਾ ਦੁੱਧ ਦੱਸਿਆ ਉਹਨੇ ਵੀ ਛੱਤੀ ਸੈਂਤੀ ਅਸੀਂ ਚੋਇਆ, ਪਰ ਜਿਹੜਾ ਹੁਣ ਬੌਲੀ ਤਿਆਰ ਆ ਤੀਹ ਕਿਲੋ ਕੋਈ ਵੀ ਵੀਰ ਆ ਕੇ ਕੰਡੇ ਤੇ ਤੋਲ ਸਕਦਾ, ਚਾਹੇ ਚਾਰ ਦਿਨ ਚੋਈ ਜਾਵੇ ਆਪਣੇ ਘਰੇ।
ਹੂੰ ਠੀਕ ਹੈ, ਠੀਕ ਹੈ।
ਦੰਦਾਂ 'ਚ ਬਾਈ ਇਹ ਪੂਰੀ ਆ।
ਹੂੰ ਰੇਟ ਕੀ ਰਹੂਗਾ ਪ੍ਰਦੀਪ?
ਤੇ ਲਈ ਆਪਾਂ ਰੇਟ ਬਾਈ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਗਾ, ਤੇ ਦੁੱਧ ਦਾ ਮੰਨ ਕੇ ਇੱਕ ਹਫ਼ਤੇ ਤੋਂ ਤੱਕ ਮੰਨ ਕੇ ਛੱਤੀ ਸੈਂਤੀ ਕਿਲੋ ਦੁੱਧ ਇਹ ਵਹਿੜ ਤਿਆਰ ਕਰ ਜੂ। ਤੀਹ ਜਮਾ ਹੁਣ ਤਿਆਰ ਆ, ਜਿਵੇਂ ਵੀਰ ਕਹਿੰਦੇ ਨੇ ਅਸੀਂ ਤਿਆਰ ਦੁੱਧ ਦੀ ਵਹਿੜ ਲੈਣੀ ਆ, ਮੰਨ ਕੇ ਇਹਨੂੰ ਚਾਰ ਦਿਨ ਹੋਇਆ ਸੂਈ ਨੂੰ।
ਠੀਕ ਹੈ। ਹੂੰ ਠੀਕ ਹੈ। ਸੋ ਬਾਕੀ ਦੋਸਤੋ ਕੁਛ ਗਾਵਾਂ ਹੋਰ ਵੀ ਖੜੀਆਂ ਇੱਥੇ।
ਉਹ ਬੈੜਾਂ ਬਾਈ ਕੱਚੀਆਂ ਨੇ, ਚਲੋ ਉਹ ਨਿਗਾਹ ਮਰਵਾ ਦਿਓ ਦੂਰੋਂ, ਇੱਧਰ ਦਿਖਾ ਦੇਣੇ। ਅੱਗੇ ਆ ਜਰਸੀਆਂ ਆ ਗਈਆਂ।
ਹੂੰ
ਫੁੱਟ ਫੁੱਟ ਓਏ।
ਹਾਂ ਪ੍ਰਦੀਪ ਭਾਈ।
ਇਹ ਬਾਈ ਦੂਜਾ ਸੂਆ ਵੱਛੀ ਸੂਗੀ, ਚੌਗੀ ਆ ਦੰਦਾਂ ਦੀ, ਤੇ ਦੁੱਧ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ। ਹੂੰ
ਰਕੇਸ਼ ਅਠਾਰਾਂ ਕਿਲੋ ਦੁੱਧ ਦਿੱਤਾ ਹੈ ਬਾਈ, ਹਫ਼ਤੇ ਦੀ ਕੱਚੀ ਆ ਤੇ ਵਾਜਬ ਰੇਟ ਹੈ ਬਾਈ ਸਤੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਡਬਲ ਸੈਵਨ ਦੋਸਤੋ
ਬਰੀਡ ਬੜੀ ਆ ਬਾਈ, ਕੁਆਲਿਟੀ ਇੰਨੀ ਆ ਵੀ ਕੋਈ ਮਿਕਸ ਬਲੱਡ ਨਹੀਂ ਚ। ਹੌਲੀ
ਹੈ ਦੋਸਤੋ। ਇਹ ਜਰਸੀ ਵਾਲੇ ਹਿਸਾਬ ਤੇ ਇਹਦੀ ਹਾਈਟ ਹੈ, ਬਾਲਾ ਵੱਡਾ ਕੱਦ ਨਹੀਂ।
ਵਧੀਆ ਹਾਈਟ ਆ ਬਾਈ, ਬਰੀਡ ਘਰੋਂ ਬਾਈਆਂ ਤੋਂ ਆਪਾਂ ਲਈ ਆ, ਰਿਕਾਰਡ ਵੀ ਇਹਦਾ ਹੈਗਾ ਗਾ ਸੀਮਨ ਦਾ।
ਹੂੰ
ਤੇ ਬਾਕੀ ਵੀਹ ਕਿਲੋ ਦੁੱਧ ਮੰਨ ਕੇ ਲੈ ਲੈ, ਜ਼ਿਆਦਾ ਤਾਂ ਆਪਾਂ ਕਹਿੰਦੇ ਨਹੀਂ, ਫਿਕਸ ਇਹ ਹਵਾਨੇ ਦੀ ਆ, ਸਤੱਤਰ ਹਜ਼ਾਰ ਰੁਪਏ ਦਾ ਰੇਟ।
ਇਹਦੇ ਨਾਲ ਜਿਹੜੀ ਵੈਟ ਖੜੀ ਹੈ
ਅੱਗੇ ਬਾਈ ਇਹਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਹੋਇਆ ਬੈੜ ਨੇ, ਤੇ ਮੰਨ ਕੇ ਵੀ ਦਸ ਤੋਂ ਪੰਦਰਾਂ ਦਿਨ ਦੇ ਬੈੜ ਲੈ ਜੂ ਬਾਈ ਹਲੇ।
ਕਿੰਨੇ ਦਾ, ਇਹਦਾ ਰੇਟ ਕੀ ਰਹੂ?
ਰੇਟ ਇਹਦਾ ਬਾਈ ਸਵਾ ਲੱਖ।
ਠੀਕ ਹੈ। ਇਹ ਤੋਂ ਅੱਗੇ ਖੜੀਆਂ ਬਾਰੇ ਦੱਸ ਦੇ ਪ੍ਰਦੀਪ।
ਹਾਂਜੀ। ਅੱਗੇ ਬਾਈ ਇਹ ਬੈੜ ਵੀ ਦੂਜਾ ਸੂਆ ਸੂੰਦੀ ਆ, ਸਤਾਈ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਈ।
ਹੂੰ ਠੀਕ ਹੈ,
ਇਹ ਬੈੜ ਦੇ ਦਾਂਗੇ ਬਾਈ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਠੀਕ ਹੈ।
ਤੇ ਅੱਗੇ ਇਹ ਬੈੜ ਆ ਗਈ ਬਾਈ, ਤੋਰੀ ਪੱਤੇ ਨੂੰ ਮੜੀ, ਤੇ ਇਹਨੇ ਦੁੱਧ ਦੇ ਰੱਖਿਆ ਬਾਈ ਤੀਹ ਕਿਲੋ ਪਲੂਣ ਨੇ।
ਕਿੰਨਾ ਚਿਰ ਲਊਗੀ?
ਇਹਦਾ ਹਫਤਾ ਬਾਈ, ਇਹਦਾ ਵੀ ਰੇਟ ਇੱਕ ਪੰਦਰਾਂ ਬਾਈ।
ਰੇਟ ਇਹਦਾ ਕੀ ਰਹੂ?
ਵੱਡੇ ਢਾਂਚੇ ਦੀ ਵੈੜ ਆ, ਫਿਕਸ ਹਵਾਨੇ ਦੀਆਂ ਜਿੰਨੀਆਂ ਵੀ ਗਾਵਾਂ ਨੇ
ਦੇਣਾ ਜੇ ਕਿੰਨੇ ਲੈਂਦੀ ਹੈ?
ਬਾਈ। ਹਫਤਾ ਦਾ ਕਲੀਅਰ ਹੀ ਆ, ਹੋ ਸਕਦਾ ਦਸ ਦਿਨ ਲਈ
ਲਿਆ ਕਮਾ ਲਾ। ਪ੍ਰਦੀਪ ਇਹਦੀ ਕੀ ਡਿਟੇਲ ਆ ਬਾਈ?
ਬਾਈ। ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਨੇ, ਵਾਜਬ ਰੇਟ ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਬਾਈ।
ਠੀਕ ਹੈ। ਇਹਦੇ ਨਾਲ ਇੱਕ ਵੈੜ ਖੜੀ ਹੈ।
ਅੱਗੇ ਵੈੜ ਆ ਬਾਈ, ਇਹ ਵੀ ਪੱਚੀ ਤੋਂ ਮੰਨ ਕੇ ਤੀਹ ਕਿਲੋ ਦੁੱਧ ਦੇ ਦੂ, ਇਹਦਾ ਵੀ ਰੇਟ ਬਾਈ ਇੱਕ ਪੰਜ।
ਠੀਕ ਹੈ। ਇਹਦੇ ਨਾਲ ਥੋੜੀ ਕ੍ਰਾਸ ਆ।
ਅੱਗੇ ਬਾਈ ਇਹ ਕ੍ਰਾਸ ਅੰਗ ਚ ਆ ਗਈ, ਦੁੱਧ ਇਹਨੇ ਦਿੱਤਾ ਹੋਇਆ ਤੀਹ ਕਿਲੋ, ਜਿੱਥੇ ਆਪਾਂ ਫਾਰਮ ਚੋਂ ਇਹ ਲਈ ਆ, ਤੇ ਇਹ ਵੈੜ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਠੀਕ ਹੈ।
ਅੱਗੇ ਆ ਗਈ ਵੈੜ, ਤੇ ਇਹ ਵੈੜ ਦੇ ਦਾਂਗੇ ਬਾਈ ਇੱਕ ਲੱਖ ਵੀਹ ਹਜ਼ਾਰ ਦੀ।
ਹੂੰ
ਤੋਰ ਬਾਈ।
ਤੋਰੀ ਬਾਈ। ਸੋ ਇੱਕ ਲੱਖ ਤੇ ਵੀਹ ਹਜ਼ਾਰ ਦੇ ਵਿੱਚ ਦੋਸਤੋ।
ਦੁੱਧ ਬਾਈ ਇਹਨੇ ਛੱਬੀ ਸਤਾਈ ਕਿਲੋ ਦਿੱਤਾ ਹੋਇਆਗਾ।
ਹੂੰ
ਕਿਸੇ ਨੇ ਕੱਲੀ ਦੀ ਪਹੁੰਚ ਕਰਾਉਣੀ ਆ ਤਾਂ ਦੋ ਸੌ ਕਿਲੋਮੀਟਰ ਕੱਲੀ ਦੀ ਪਹੁੰਚ ਦੇ ਦੇ, ਦੁੱਧ ਦੇ ਦੂਗੀ ਤੀਹ ਕਿਲੋ, ਪੱਚੀ ਦਾ ਨਾਰਮਲੀ ਦੇ ਦੂਗੀ, ਤੀਹ ਕਿਲੋ ਦੁੱਧ ਦੇ ਦੂ।
ਠੀਕ ਹੈ, ਓਕੇ। ਹੂੰ ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਤੁਸੀਂ। ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਲਿਆ ਬਾਈ ਵਾਪਸ।
ਸੋ ਅੱਗੇ ਦੋ ਹੋਰ ਵੈੜਾਂ ਖੜੀਆਂ, ਆਪਾਂ ਇੱਕ ਵਾਰੀ ਜਾਣਕਾਰੀ ਲੈ।
ਇਹਨੇ ਬਈ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੋਇਆਗਾ ਤੇ ਵੈੜ ਦੇ ਪੰਦਰਾਂ ਦਿਨ ਪਏ ਨੇ ਇਹਦੇ, ਤੇ ਬਹੁਤ ਵਧੀਆ ਵੈੜ ਆ।
ਹੂੰ
ਇਹ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ ਵੈੜ ਬਾਈ।
ਪਾ ਕੀ ਰਹਿਣਾ? ਠੀਕ ਹੈ,
ਬਾਕੀ ਜੋੜਾ ਬਾਈ ਕਿਤੇ ਵੀ ਜਾਂਦਾ ਦੋ ਸੌ ਕਿਲੋਮੀਟਰ ਤੱਕ ਜੋੜੇ ਦੀ ਪਹੁੰਚ ਹੁੰਦੀ।
ਬਸ ਠੀਕ ਹੈ। ਤੇ ਇਹ ਲਾਸਟ ਉੱਤੇ।
ਹਾਂ, ਇਹ ਵੈੜ ਦੇ ਬਾਈ ਪੰਦਰਾਂ ਦਿਨ ਪਏ ਨੇ, ਤੀਹ ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਤੇ ਇਹ ਵੈੜ ਦੇ ਦਾਂਗੇ ਬਾਈ ਇੱਕ ਲੱਖ ਪੈਂਤੀ ਹਜ਼ਾਰ ਦੀ।
ਹੂੰ ਠੀਕ ਹੈ,
ਹਾਂਜੀ, ਬਹੁਤ ਵਧੀਆ ਵੈੜ ਆ ਗਈ।
ਓਕੇ। ਸੋ ਦੋਸਤੋ, ਇਹ ਗਾਵਾਂ ਅੱਜ ਬਾਈ ਪ੍ਰਦੀਪ ਕੋਲ ਸੀਗੀਆਂ ਵਿਕਾਊ, ਤੁਸੀਂ ਦੇਖ ਲਈਆਂ, ਬਾਕੀ ਫਾਈਨਲ ਤੁਸੀਂ ਕਰਨੀ ਹੈ। ਆ ਕੇ ਜਰੂਰ ਦੇਖਿਓ ਤੇ ਤਸੱਲੀ ਕਰਨ ਦਾ ਹੱਕ ਹੈ, ਜਰੂਰ ਕਰ ਲਿਓ। ਧੰਨਵਾਦ।